ਸਵੇਰੇ ਸਵੇਰੇ ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾ ਨੂੰ, ਕਾਇਮ ਹੋ ਸਾਰੇ? ਤੇ ਇੱਧਰ ਢਾਤਾ ਬਈ ਆਹ ਆਹ ਦੇਖੋ, ਰਸਤਾ ਕੱਢਦੇ ਆ ਇੱਧਰ ਨੂੰ ਤੇ ਨਿਉਆਂ ਭਰਦੇ ਆ। ਸਾਜਰੇ ਸਾਜਰੇ ਰੋਟੀ ਆ ਗਈ ਮੋਟਰ ਤੇ। ਹਾਏ ਹਾਏ ਹਾਏ, ਮੂਲੀਆਂ, ਪਿਆਜ਼, ਰੋਟੀ, ਲੱਸੀ, ਆਏ ਹਾਏ ਹਾਏ।
ਆਪਾਂ ਤਾਂ ਆਪਣੀ ਜੇਬ 'ਚ ਪਾ ਲਈ ਬਾਈ ਚੀਰ ਕੇ ਆ ਤੇਰੇ ਵਾਸਤੇ ਉਰੇ ਰੱਖਤੀ, ਬਾਕੀ ਆਪਣੀ ਆਪਣੀ ਲੈਣਗੇ।
ਚੀਰ ਕੇ। ਠੀਕ ਹੈ, ਠੀਕ ਹੈ। ਤੇ ਵੀਰਾ ਗੇਟ ਬਣਾ ਰਿਹਾ ਅੰਦਰ ਬੱਤਕਾਂ ਲਈ, ਰੇਤਾ ਰੂਤਾ ਭਰ ਕੇ ਲਿਆਂਦਾ। ਚਲੋ ਫਿਰ ਰੋਟੀ ਪਾਣੀ ਖਾਈਏ ਪਹਿਲਾਂ। ਮੋਟਰ ਤੇ ਰੋਟੀ ਖਾਣ ਦਾ ਨਜ਼ਾਰਾ ਹੀ ਕੁਛ ਅਲੱਗ ਹੈ। ਸਾਡੇ ਸ਼ੈਫ ਸਾਹਿਬ ਰੋਟੀ ਪਾ ਰਹੇ ਨੇ ਸਾਨੂੰ। ਹੇਮਾ ਮਾਲਿਨੀ ਆ ਉਹ ਬੈਠੀ ਹੈ।
ਮੂਲੀ ਦੇ ਦੇ ਮਾਲਣੀ ਨੂੰ ਆਪਣੀ।
ਉਹ ਭਾਈ ਮੂਲੀ ਛਿੱਲ ਲਾ, ਉਹ ਚਾਕੂ ਲੈ ਲਾ, ਲੈ ਫੜ। ਜਾਡੀ ਵਾਂਗੂ ਸਾਬਤੀ ਹੋਣਾ ਦੰਦੀ ਵੱਡੀ।
ਫੜ।
ਹਾਂ। ਚਲੋ ਬਾਈ ਖਾਈਏ ਰੋਟੀ ਪਹਿਲਾਂ। ਲਓ ਵੀ ਉਹ ਵੀ ਗੇਟ ਬਣ ਗਿਆ ਆ, ਢਾਂਚਾ ਬਣ ਰਿਹਾ ਇਹਦਾ ਹੁਣ। ਆਲ ਰਾਊਂਡਰ ਮਿਸਤਰੀ ਸਾਹਿਬ ਸਾਡੇ। ਚਾਹ ਚੂ ਲਿਆਈਏ। ਦੇਖੀ ਕਿਆ ਹੋ ਗਿਆ ਤਾ?
ਗੱਲ ਦਾ ਇਕੱਠਾ ਹੀ ਮਾਰਿਆ ਬਾਹਰ।
ਹਾਂ, ਇੱਧਰ ਨੂੰ ਨਹੀਂ ਦੇਖਣਾ, ਆ ਬੰਦ ਹੋ ਜਾਣਾ ਇੰਨਾ ਲੈ। ਕਿੰਨੀ ਕਿੰਨਾ ਜਗ੍ਹਾ ਹੋਊ ਵੀਰੇ ਇਹ?
ਇੱਧਰ ਨੂੰ ਹਾਂ, ਸਾਢੇ ਪੰਜ ਛੇ
ਇੱਧਰ ਨੂੰ ਹੋਊ ਛੇ ਫੁੱਟਾਂ ਨਾ? ਇੱਧਰ ਨੂੰ ਇੱਧਰ ਨੂੰ ਤਾਂ ਵੱਧ ਹੈ।
ਇੰਨਾ ਹੋ ਗਈ ਸੱਤ ਵਜੇ ਕਰੀਬ।
ਸੱਤ ਬਾਏ ਛੇ ਦਾ ਬਣ ਜਾਣਾ ਹੈ। ਬਹੁਤ ਹੈ, ਚਾਹੇ ਦਸ ਬੱਤਕਾਂ ਰਹਿਣ ਉਰੇ। ਓਕੇ ਰਿਪੋਰਟ ਹੋ ਜਾਣੀ ਆ। ਲਾ ਦੇਣੀ ਇੱਧਰ ਚਗਾਠ। ਸਾਲਿਆ ਉਧਰ ਨਾ ਕੱਢਦੀ ਨਟ।
ਬਾਹਰ ਆਉਂਦਾ ਦੋ ਇੰਚ ਇੱਕ ਇੰਚ।
ਢਾਂਚਾ ਬਿਲਡ ਕਰਨਾ ਬੱਤਕਾਂ ਖਾਤਰ ਇਹ। ਬਸ ਲੱਗਿਆ ਆ। ਉਹ ਪਲਾਸਟਰ ਦੇ ਛੱਡ, ਅੰਦਰ ਅੰਦਰ ਦੇਖ, ਅੰਦਰ ਪਿੰਜਰਾ ਬਣਾਉਣਾ ਹੈ। ਉਹ ਅੰਦਰ ਨੂੰ ਤਾਂ ਨਹੀਂ ਜਾਊ ਹੁਣ ਇਹ? ਠੀਕ ਆ, ਠੀਕ ਆ। ਮੌਸਮ ਗੜਬੜ ਹੋ ਗਿਆ ਦੇਖ ਹੈ ਵੀਰੇ। ਕਿੱਧਰ ਨੂੰ ਖੁੱਲੂਗਾ ਗੇਟ?
ਬਾਹਰ।
ਬਾਹਰ ਨੂੰ ਖੁੱਲੇ, ਹਾਂ, ਕਿਤੇ ਅੰਦਰ ਨੂੰ ਖੁੱਲੇ ਫਿਰ ਤਾਂ ਜਗ੍ਹਾ ਬਹੁਤ ਘਟ ਜਾਣੀ। ਲੈ ਕਰੰਟ ਵਧਾਇਆ ਹੋਇਆ ਵੀਰੇ ਤੈਂ।
ਹੁਣ ਤਾਂ ਘਟਾਤਾ ਮੈਂ।
ਹੈਂ, ਹਾਂ ਠੀਕ ਹੈ ਵੀਰੇ। ਆਹ ਕੋਰਾ ਵੀ ਟੁੱਟ ਗਈ ਹੈ, ਕਿਵੇਂ ਟੁੱਟ ਗਈ?
ਚਲੇ।
ਤੂੰ ਲੱਗਿਆ ਵਿੱਚ ਹੈ ਨਾ?
ਨਾ ਨਾ, ਉਹਦਾ ਸਕਰੂ ਲਾਉਣ ਲੱਗਿਆ, ਮੈਂ ਹੱਥ ਪਾ ਲਿਆ ਇੱਥੇ।
ਠੀਕ ਆ, ਤਾਂ ਓਕੇ ਆ ਵੀਰੇ। ਐਨ ਇਹ ਗੇਟ ਜ਼ਿਆਦਾ ਉੱਚਾ ਲਾਤਾ ਯਾਰ।
ਉੱਚਾ ਕਿੱਥੇ ਥੱਲੇ?
ਹਾਂ
ਉੱਚਾ ਕਿੱਥੇ ਆ? ਇਹਦੇ ਵਿੱਚ ਇੱਕ ਤਰ੍ਹਾਂ ਦਾ ਲਾਉਂਗੇ ਨਾ, ਠੀਕ ਆ?
ਹਾਂ, ਫੇਰ ਬਰਾਬਰ ਆ ਜਾਣਾ।
ਇਹਦੇ ਨਾਲ ਤਾਂ ਉੱਤੇ ਰੱਖੇ, ਉੱਤੇ ਰੱਖੇਗਾ।
ਠੀਕ ਆ ਠੀਕ ਆ। ਨਾਲ ਲੱਗਦੇ ਦੋ ਕਹਿੰਦੇ ਤਾਂਸ ਦਾ ਨਾਲ ਦੀ ਨਾਲ ਸੱਤਰ ਸੱਤਰ ਬਾਜੀਆਂ ਕਰਾਈ ਬੈਠਾ ਹੈ।
ਚੱਲ ਦੇਖ ਦੇਖ।
ਪਾਨ ਹੈ, ਸੱਤਰ ਬਾਜੀਆਂ ਕਰਾਈ ਬੈਠਾ ਹੈ ਵੀਰਾ। ਹੈ ਵੀਰੇ, ਇਕਹੱਤਰਵੀਂ ਹੋਣੀ ਆ ਹੁਣ ਤੈਨੂੰ।
ਨਾ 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 ਨਾ,
ਹਾਂ, ਪਾਨ ਰੰਗ ਹੈ ਮੇਰਾ। ਇੱਧਰ ਮਲਕੀਤ ਸਿੰਘ ਜੀ ਲੱਗੇ ਹੋਏ ਆ, ਉਧਰ ਸੱਭਾ ਵੀਰਾ ਲੱਗਿਆ ਹੋਇਆ, ਅਸੀਂ ਵਿਹਲੇ ਐ।
ਪਾਲੇ ਨਹੀਂ, ਹੁਣੇ ਉੱਠ ਕੇ ਤੁਰ ਪੈਣਾ ਤਾਂ।
ਲਓ ਆ ਬਚਾ ਦੇਖੋ, ਨਿਕਲਿਆ ਕਬੂਤਰ। ਕੰਮ ਕਰਦੇ ਦੇ ਉਰੇ। ਕਿੰਨੇ ਸਾਲ ਪੁਰਾਣਾ ਹੋਊਗੀ ਤੇ ਹੋਊ ਛੇ ਮਹੀਨੇ ਪੁਰਾਣਾ ਵੱਧੇ ਹੋਊ।
ਮੇਰਾ ਗਲਿਆ ਨਹੀਂ ਹੈਗਾ ਨਾ।
ਹਾਂ, ਗਲਿਆ ਨਹੀਂ, ਹਰਾ ਰੰਗ ਲੱਗਿਆ, ਪਿਛਲੀਆਂ ਗਰਮੀਆਂ ਦਾ ਹੋਊ। ਚੱਲ ਦੱਬ ਦੇ ਵੀਰਾ ਬਣ ਕੇ ਯਾਰ ਉਧਰ ਆ, ਉੱਥੋਂ ਨਿਕਲਿਆ ਇਹ। ਦਸ ਦੱਬਦੀ ਗਿਆਰਾਂ।
ਗਿਆਰਾਂ ਹੈ।
ਝਾਗੜ ਇੱਕ ਬਾਜੀ ਹੋਰ ਕਰਾਊਗਾ। ਆਉਂਦੀ ਸਾਰੇ ਬਾਜੀ ਕਰਾ ਲਈ
ਹੁਣ ਕਿਆ ਕਰੀਏ,
ਉਹ ਤਾਂ ਬਾਈ ਚੀਟਿੰਗ ਆ
ਹੈ। ਉਹ ਚੀਟਿੰਗ ਸਾਲਿਆ, ਚੀਟਿੰਗ ਕਾਦੀ ਆ?
ਕਿਆ ਕਰੀਏ?
ਨਹੀਂ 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 ਨਾ ਨਾ, ਸਾਡੇ ਤਾਂ ਐਵੇਂ ਕਰ ਸਕਦੇ ਆ ਬਾਈ, ਤੁਹਾਡੇ ਹੋਰੇ ਰੂਲ ਆ।
ਜਿਹੜਾ ਰੰਗ ਦਾ ਉਹ ਚੋਂ ਹੀ ਦੱਬਣੀ ਆ। ਲੈ ਨਾ ਨਾ, ਤੁਹਾਡਾ ਪਿੰਡ ਦੂਰ ਹੈ। ਹੋਰ ਕਿਆ। ਝਾਗੜ ਜੀ ਫੇਰ ਹਾਰਦੇ ਹੋਏ। ਕਿੰਨੀਆਂ ਕਿੰਨੇ ਦੇ ਹੋ ਗਏ ਇਹ?
ਚੌਂਹਠ ਦੇ।
ਚੌਂਹਠ ਦੇ ਦੋ ਤਿੰਨ ਬਾਜੀਆਂ ਕਰਾ ਲੀਆਂ ਹੋਰ।
ਜੱਕੇ ਵਾਲਾ ਰਹਿਣ ਦੇ ਯਾਰ।
ਸਾਲਾ ਭੂਸਾ
ਉਹ ਲਗਾਤਾਰ ਬਾਜੀ ਦੇ ਬਾਜੀ ਲੈ ਬਾਜੀ।
ਸਾਲਾ ਆਈ ਵਾਰ ਸਾਲਾ ਸਾਲਾ ਆਈ ਵਾਰ ਫੁੱਦੂ ਕੰਮ ਕਰਾ ਦਿੰਦਾ, ਫੁੱਦੂ ਕੰਮ ਨਹੀਂ ਕਰਾ ਦਿੰਦਾ ਸਾਲਾ।
ਹਲੇ ਜੱਕਾ ਹੀ ਇਹਦੇ ਕੋਲ ਨਿਕਲਿਆ ਲੈ। ਮੈਂ ਤਾਂ ਜੱਕਾ ਗੋਲਾ ਹੀ ਸੀ ਮੇਰੇ ਕੋਲ। ਹਲੇ ਗੋਲਾ ਹਲੇ ਮੈਂ ਬਾਦੇ ਤੇ ਚੱਲਣੀ ਸੀ।
ਉਹ ਮੈਂ ਵੀ ਤਾਂ ਹੀ ਤਾਂ ਮਾਰੀ ਐ।
ਲੈ ਬਾਬੇ ਦੀ ਉਹ ਚੱਲਣੀ ਸੀ।
ਲਓ ਵੀ ਬਣ ਗਿਆ ਇੱਕ ਹੋਰ ਖੁੱਡਾ। ਆਲ ਰਾਊਂਡਰ ਮਿਸਤਰੀ ਸਾਹਿਬ ਲੱਗੇ ਹੋਏ ਨੇ ਤੇ ਝਾਗੜ ਸਾਹਿਬ ਆ ਉਹ ਚੱਲੇ। ਵੀਰੇ ਉਹ ਧਰਤੀ 'ਚ ਦੇ ਹੋਊ ਆਹ ਪੈਪ ਜਿਹੜਾ ਇੱਥੇ ਦੇਣਾ। ਪਹੁੰਚ ਗਏ ਬਈ ਹੁਣ ਘਰੇ। ਮੈਂ ਤਾਂ ਅੱਜ ਦਾਣੇ ਪਾਉਣੇ ਹੀ ਭੁੱਲ ਗਿਆ ਕਬੂਤਰਾਂ ਨੂੰ। ਆਹ ਦੇਖੋ ਕਿੱਥੇ ਚੜੇ ਬੈਠੇ ਨੇ। ਹਾਂ ਠੀਕ ਹੈ, ਦੇਖੋ ਕਿੱਥੇ ਚੜੇ ਬੈਠੇ ਹੈ। ਹਾਂ ਬਈ ਖੋਲਾਂ ਹੁਣ ਮੈਂ ਇਹਨਾਂ ਨੂੰ, ਦਾਣਾ ਪਾਣੀ ਪਾਵਾਂ ਕਬੂਤਰਾਂ ਨੂੰ। ਚਲੋ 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 ਚਲੋ। ਉਹ ਰੌਲਾ ਪਾਉਣ ਦੀ ਤਾਂ ਕੋਈ ਲੋੜ ਨਹੀਂ, ਸਾਲੇ ਕਿਵੇਂ ਕਰਦੇ ਨੇ। ਚਲੋ ਚਲੋ ਚਲੋ, ਇਹਨੂੰ ਵੀ ਕੱਢਾਂ ਬਾਹਰ। ਆ ਜਾ ਬੱਤਕਣੀਏ, ਚੱਲ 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 ਚੱਲ। ਪਾਣੀ ਵਾਲਾ ਕੱਢਦਾ ਬਾਹਰ ਪਹਿਲਾਂ। ਦਾਣੇ ਲਿਆਂਦੇ ਨੇ ਬਾਈ ਪਾ ਕੇ, ਪਾਣੀ ਦੋਨੇ ਖੁੱਡਿਆਂ 'ਚ ਰੱਖਤਾ। ਦੇਖੋ ਦਾਣਿਆਂ ਨੂੰ ਇਹਨਾਂ ਨੇ ਕਿਵੇਂ ਭੱਜਣਾ।
ਇੱਕ ਮਿੰਟ ਖੜ ਜਾਓ, ਖੜ ਜਾਓ। ਲੈ ਲੈ ਖਾ ਲੋ, ਖਾ ਲੋ। ਆ ਮੈਂ ਇੱਧਰਲੇ ਕਬੂਤਰਾਂ ਨੂੰ ਰੱਖ ਦਵਾਂ। ਲਓ ਭਾਈ ਆ ਜਾਓ ਹੁਣ। ਇਹ ਆ ਲੈ, ਓਕੇ ਆ। ਪਾਣੀ ਦਾਣਾ ਸਾਰਾ ਕੁਝ ਰੱਖਤਾ ਇਹਨਾਂ ਨੂੰ। ਆਜੋ ਆਜੋ ਜਾ ਫੈਂਟੇਲ, ਬਸ ਤੇਰਾ ਵੀ ਪੇਅਰ ਲਾਉਣਾ ਹੁਣ ਆਪਾਂ ਨੇ। ਕੰਮ ਤੁਸੀਂ ਦੇਖ ਲਿਆ ਮੋਟਰ ਤੇ, ਰਹਿ ਗਿਆ ਥੋੜਾ ਬਹੁਤਾ। ਇੱਧਰਲਾ ਕੰਮ ਡਨ ਹੈ। ਐ ਚ ਖਾਓ ਦਾਣੇ ਤੁਸੀਂ, ਤੇ ਮੈਂ ਇੱਧਰ ਪਾ ਦਾਂ ਕਬੂਤਰੀਆਂ ਨੂੰ ਪਾਣੀ ਪਾਤਾ। ਹਲੇ ਉੱਪਰਲੇ ਕਬੂਤਰਾਂ ਕੋਲ ਜਾਣਾ ਹੈ, ਫਟਾਫਟ ਪਾਵਾਂ ਮੈਂ ਦਾਣੇ। ਲਓ ਬਾਈ ਨਵੇੜਤਾ ਇਹਨਾਂ ਦਾ ਵੀ ਕੰਮ, ਠੀਕ ਹੈ, ਓਕੇ ਰਿਪੋਰਟ ਹੈ। ਪਾਣੀ ਵੀ ਪਾਤਾ, ਦਾਣੇ ਵੀ ਪਾਤੇ। ਓਹੋ, ਲਾਤਾ ਗੇਟ, ਡੱਬਾ ਕਰਤਾ ਖਾਲੀ। ਬਾਕੀ ਮੈਂ ਕਹਾਂ ਕਿੱਥੇ ਉਹ ਫਿਰਦੀਆਂ, ਕੁਛ ਆਹ ਫਿਰਦੀਆਂ, ਉਹ ਚਾਰੇ ਪਤਾ ਨਹੀਂ ਕਿੱਧਰ ਫਿਰਦੀਆਂ ਨੇ। ਬੰਦ ਕਰਾਂ ਪਹਿਲਾਂ ਇਹਨਾਂ ਨੂੰ। ਚਲੋ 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 ਬੰਦ। ਆਓ ਦੇ ਆਹ ਇਹ ਬੜਿਆ ਹੈਰਾਨ ਕਰਦੀਆਂ। ਚਲੋ ਚਲੋ ਚੱਲ ਚੱਲ। ਚਲੋ ਬਾਈ ਹੁਣ ਚੱਲਦੇ ਆ ਕੋਠੇ ਤੇ। ਚਲੋ ਬਾਈ ਹੁਣ ਕੋਠੇ ਪਰ ਨੂੰ ਖਿੱਚਦੀ ਹੈ ਗੱਡੀ ਫਟਾਫਟ। ਬਾਹਲਾ ਲੇਟ ਹੋ ਗਿਆ ਪ੍ਰੋਗਰਾਮ, ਪੰਜ ਵੱਜ ਗਏ ਪੰਜ, ਮਿਸਤਰੀਆਂ ਦਾ ਵੀ ਘੰਟਾ ਕੁ ਰਹਿ ਗਿਆ, ਕਿਉਂਕਿ ਇੱਧਰ ਕੰਮ ਕਰਕੇ ਉੱਧਰ ਨਿਬੇੜ ਲਈਏ ਜਿੰਨਾ ਵੀ ਨਿਬੇੜ ਹੁੰਦਾ ਅੱਜ, ਫਿਰ ਅੱਧ ਵਿਚਾਲਾ ਜਿਹਾ ਹੋ ਜਾਣਾ। ਆ ਪਤੰਗ ਦੇਖ ਲਓ, ਕਿਸੇ ਨੇ ਚੜਾਈ ਨਹੀਂ, ਨਾਲੇ ਧਾਗਾ ਡੋਰ ਲੈ ਕੇ ਆਂਦੀ ਦੀ। ਲਓ ਬਈ ਇੱਧਰਲੇ ਖੁੱਡੇ ਵਾਲੇ ਨੂੰ ਪਾਤੇ ਦਾਣੇ। ਉਹ ਕਬੂਤਰੀ ਦੇ ਨਾ ਕੋਈ ਪੱਲੇ 'ਚ ਪ੍ਰੋਬਲਮ ਆਈ ਲੱਗਦੀ ਹੈ, ਜਿੱਥੇ ਤੱਕ ਮੈਨੂੰ ਸ਼ੱਕ ਹੈ। ਬਾਕੀ ਕੰਮ ਡਨ ਹੈ ਇਹਨਾਂ ਦਾ। ਚਲੋ ਹੁਣ ਫਿਰ ਉਧਰ ਪਾ ਦਾਂ ਦਾਣਾ ਪਾਣੀ, ਬਾਹਰ ਕੱਢ ਦਵਾਂ ਬਾਈ ਮੈਂ। ਚਲੋ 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 ਬਾਹਰ ਚਲੋ ਚਲੋ। ਓਏ ਮਿੱਤਰੋ ਬਾਹਰ ਕੱਢ ਤੇ ਬਾਹਰ ਦਾਣੇ ਦੂਣੇ ਚੁੱਕ ਲੈਣਗੇ, ਠੀਕ ਹੈ। ਕਾਫੀ ਟਾਈਮ ਤੇ ਕਿਉਂਕਿ ਅੰਦਰੇ ਬੰਦ ਨੇ ਹਨਾ, ਮੜੀ ਧੁੱਪ ਹਵਾ ਜੀ ਲੱਗ ਜੂਗੀ। ਕੱਲ ਨੂੰ ਕਬੂਤਰੀਆਂ ਕੱਢਾਂਗੇ, ਐਨੇ ਦੋ ਘੰਟੇ ਲੱਗ ਜੂ ਹਵਾ, ਫਿਰ ਆਪਾਂ ਬੰਦ ਕਰ ਜਾਂਗੇ ਇਹਨਾਂ ਨੂੰ। ਪਹੁੰਚ ਗਏ ਬਾਈ ਮੋਟਰ ਤੇ, ਕੁਰਸੀ ਹਲੇ ਉੱਥੇ ਹੀ ਪਈ ਹੈ। ਕਰਦੇ ਆ ਇਹਨੂੰ ਵੀ ਨੇੜ ਚ। ਤੇ ਵਾਹਿਗੁਰੂ ਵਾਹਿਗੁਰੂ, ਵੈਰੀ ਗੁੱਡ, ਸਰੀਰ ਖੁੱਲ ਗਿਆ। ਅੰਦਰ ਦੇਖੀਏ ਕਿੰਨਾ ਕੁ ਹੋ ਗਿਆ ਕੰਮ। ਲਾਗੀ ਜਾਲੀ ਜੂਲੀ ਵੀਰੇ ਕੋਈ? ਅੱਛਾ, ਇਹਦਾ ਢਾਂਚਾ ਫਿੱਟ ਕਰ ਰਹੇ ਆ, ਠੀਕ। ਸੁੱਖਾ ਸਿੰਘ ਟਰਾਲੀ ਲੈ ਕੇ ਆ ਰਿਹਾ ਗੰਨੇ ਦੀ। ਸੁੱਖਾ ਸਿੰਘ ਆ ਆਉਂਦਾ। ਚਾਰ ਪਾ ਲਾ, ਚਾਰ ਪਾ ਕੇ ਉਰੀ ਰਹਿਣਾ, ਪਰ ਹਲੇ ਉਰੀ ਰਹਿਣਾ ਹਲੇ ਨਾ। ਭੱਜ ਕਿੱਥੇ ਰਿਹਾ ਮੈਂ ਸੱਤ ਇਹਦੇ ਕੋਲ ਕਿਹੜਾ ਖੜਦੀ ਆ। ਠੀਕ ਨਹੀਂ ਆਉਂਦਾ।
ਥੋੜਾ ਘੱਟ ਹੈ ਨਾ ਕਿ ਕੋਈ ਚੱਕਰ ਨਹੀਂ?
ਨਾ ਇਹ ਤਾਂ
ਇੱਧਰੋਂ ਤਾਂ ਆ ਗਿਆ ਸੈੱਟ। ਤੁਹਾਨੂੰ ਦਿਖਾਉਣਾ ਸਿਸਟਮ ਕਿਵੇਂ ਕਰਿਆ ਇੱਧਰੋਂ। ਲੈ ਆਹ ਦੇਖੋ। ਓਕੇ ਪਾਉ, ਠੀਕ ਹੈ ਹੈ ਓਕੇ ਹੈ, ਬਸ ਠੀਕ ਹੈ। ਅੰਦਰ ਸਭਾ ਧੂੰਆਂ ਜਿਹਾ ਕੱਢੀ ਜਾਂਦਾ ਬੈਠਾ ਬਿਲਡਿੰਗ ਦਾ। ਚੱਕੋ ਬਈ ਜਾਲੀ ਦੀ ਕਟਿੰਗ, ਲਾਈਏ ਜਾਲੀ ਇੱਥੇ। ਲਾ ਦੇ ਲਾ ਦੇ, ਦੇਖੀ ਦੇਖੀ ਦੇਖੀ। ਰੇਤਾ ਵੀ ਕਰਦਾ ਖਾਲੀ, ਸੀਮੈਂਟ ਵੀ ਅੰਦਰ ਰੱਖਦਾ ਹੈ। ਆ ਜਾਣੀ ਹੈ ਲੋਡ ਵੀਰੇ, ਦੇਖਾਂ ਤਾਂ ਠੀਕ ਹੈ। ਕਿੰਨੀਆਂ ਰਹਿ ਗਈਆਂ? ਬਸ ਇੱਕ ਦੋ ਕੇ ਲੱਗਣੇ ਆ ਹੋਰ ਨਾਟਾ, ਦੋ ਤਿੰਨ ਪੰਜ ਕ ਹੈਗੀਆਂ ਇੰਨੀਆਂ ਕੁ ਤਾਂ।
ਹੂੰ ਆ ਜਾਈ ਤੇ ਮੈਂ।
ਚੱਲ ਸਮਾਨ ਕਰ ਲੈ ਵੀਰੇ ਇਕੱਠਾ ਫਿਰ। ਆ ਲੱਗੀ ਜਾਲੀ, ਕੱਲ ਨੂੰ ਵੱਢਾਂਗੇ ਹੁਣ। ਨੁਕਸਾਨ ਹੋ ਗਿਆ, ਉਹ ਕਟਰ ਟੁੱਟ ਗਿਆ ਸਾਡਾ ਬਲੇਡ। ਦਿਖਾਉਣਾ ਇੱਧਰੋਂ ਤੁਹਾਨੂੰ ਹੁਣ ਮੈਂ, ਦੱਸਿਓ ਫਿਰ ਇੱਕ ਮਿੰਟ। ਹੂੰ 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 ਲਓ ਫਿਰ। ਲਓ ਵੀ ਮਿੱਤਰੋ, ਹੁਣ ਆਪਾਂ ਬੋਲ ਦਈਏ ਕਮੈਂਟ, ਫਿਰ ਬਲੌਗ ਦੀ ਐਂਡਿੰਗ ਕਰਨੀ ਭੁੱਲੇ ਗਏ ਤੇ ਆਪਾਂ। ਜੋਤ ਗੁਰਜੋਤ ਮਿਸਤਰੀ ਤੁਹਾਡਾ ਆਲਰਾਊਂਡਰ। ਹਾਂ ਹਾਂ ਬਈ ਜੋਤ ਆਲਰਾਊਂਡਰ ਹੈ ਮਿਸਤਰੀ। ਗੁਰਦੀਪ ਭੁੱਲਰ, ਸਤਵਿੰਦਰ ਸਿੰਘ, ਜਸਕਰਨ ਗਰਚ, ਅਮਰਤ ਢਿੱਲੋਂ। ਮਿੰਦੇ ਬਾਈ, ਜਿਹੜੇ ਖੁੱਡੇ ਹੁਣ ਬਣਾਏ ਨੇ ਅਗਲੇ ਵਲੌਗ 'ਚ ਦਿਖਾਓ ਚੰਗੀ ਤਰ੍ਹਾਂ ਕਬੂਤਰਾਂ ਵਾਲੇ। ਹਾਂਜੀ ਹਾਂਜੀ ਠੀਕ ਹੈ ਵੀਰੇ। ਜਸਵੀਰ ਸਿੰਘ ਬਾਈ ਗੁੱਡ ਜੋਬ, ਧੰਨਵਾਦ ਵੀਰੇ। ਮਨਜੀਤ ਸਿੰਘ ਯੂ ਐਸ ਏ ਵਾਲਾ ਵੀਰਾ, ਧੰਨਵਾਦ ਬਹੁਤ ਬਹੁਤ ਵੀਰੇ। ਹੈਰੀ ਸੰਘਾ ਜੰਟਾ ਮਾਲਾ, ਕਿਵੇਂ ਆ ਬਾਈ? ਵਧੀਆ ਵਧੀਆ ਵੀਰੇ ਜੰਟਾ ਮਾਲਾ। ਜਸਪਾਲ ਸ਼ਰਮਾ ਬਾਈ ਕਿੱਥੋਂ ਤੁਸੀਂ ਵੀਰੇ? ਮੈਂ ਲਖਨਪੁਰ ਖਮਾਣੋ ਦੇ ਲਾਗੇ, ਫਤਿਹਗੜ੍ਹ ਸਾਹਿਬ ਜ਼ਿਲ੍ਹਾ। ਹੈਲੋ ਬਾਈ, ਕੀ ਹਾਲ ਹੈ? ਸ਼ੈਂਟੀ ਸਿੰਘ ਵਧੀਆ ਵਧੀਆ ਵੀਰੇ, ਤੁਸੀਂ ਦੱਸੋ? ਹਾਂ ਹੈਰੀ ਸੰਘਾ, ਸ਼ੌਂਕੀ ਮੇਰਾ, ਧੰਨਵਾਦ ਵੀਰੇ ਇੰਨੀ ਕਮੈਂਟ ਕਰ ਲਈ। ਮਿਲਦੇ ਹਾਂ ਅਗਲੇ ਵਲੌਗ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮਿਲਾਂਗੇ ਅਗਲੇ ਵਲੌਗ 'ਚ।